ਕੌਰ ਜੀ, ਸਾਡੀ ਮਾਂ ਹੈ ਤੇ ਮਾਂ ਦੇ ਜਾਣ ਦਾ ਦੁੱਖ ਬਹੁਤ, ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ।
ਬਿਲਕੁਲ, ਘਾਟਾ ਕਦੀ ਵੀ ਨਹੀਂ ਪੂਰਾ।
ਬਿਲਕੁਲ, ਸਾਰਿਆਂ ਨੇ ਆਪੋ ਆਪਣੇ ਕੰਮ ਕੁਮ ਕਰਨ ਲੱਗ ਪੈਣਾ, ਪਰ ਜਿਹਦੀ ਜ਼ਿੰਦਗੀ ਠਹਿਰ ਜਾਂਦੀ ਹੈ, ਉਹਦੀ ਠਹਿਰ ਜਾਂਦੀ ਹੈ। ਭਾਜੀ ਹੰਸ ਨੂੰ ਬੜਾ ਸਪੋਰਟ ਸੀ ਉਹਨਾਂ ਦਾ, ਹੈ ਨਾ? Thank you, thank you, thank you.
ਜੀ ਭਾਈ।
ਬੜੀ ਮੰਦਭਾਗੀ ਘੜੀ ਆ। ਸ਼੍ਰੀ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਧਰਮ ਪਤਨੀ ਸਾਡੇ ਭੈਣ ਜੀ ਰੇਸ਼ਮ ਕੌਰ ਜੀ, ਜਿਨ੍ਹਾਂ ਨੇ ਤਾਉਮਰ ਉਹਨਾਂ ਦੀ, ਹੰਸ ਜੀ ਦੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਅਦਾ ਕੀਤਾ। ਉਹਨਾਂ ਦੀ ਤਰੱਕੀ ਦੇ ਵਿੱਚ, ਉਹਨਾਂ ਦੀ ਕਲਾਕਾਰ ਬਣਨ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਹੱਥ ਸੀ ਔਰ ਪੋਲੀਟੀਕਲ ਕੈਰੀਅਰ ਦੇ ਵਿੱਚ ਵੀ ਉਹਨਾਂ ਨੇ ਬੜਾ ਉਹਨਾਂ ਦਾ ਸਾਥ ਦਿੱਤਾ। ਸੋ ਅੱਜ ਉਹਨਾਂ ਦੇ ਜਾਣ ਦੇ ਉੱਤੇ ਪਰਿਵਾਰ ਦੇ ਨਾਲ ਅਸੀਂ ਅਫਸੋਸ ਪ੍ਰਗਟ ਕਰਦੇ ਹਾਂ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਦੁੱਖ ਸਹਿਣ ਦਾ ਬਲ ਬਖਸ਼ਣ।
ਪਰਿਵਾਰ ਵੱਲੋਂ।
ਜੀ, ਇੱਕ ਮਿੰਟ ਜੀ।
ਮੈਂ ਲਵਲੀ ਪਰਿਵਾਰ ਵੱਲੋਂ, ਜਿਨ੍ਹਾਂ ਦਾ ਸੰਸਥਾਵਾਂ Lovely sweet, Lovely autos, Lovely university ਹੈ, ਤੇ ਮੈਂ ਵਿਚਕਾਰ ਵਾਲਾ ਭਰਾ ਹਾਂ। ਮੇਰੇ ਛੋਟੇ ਭਰਾ ਅਸ਼ੋਕ ਮਿੱਤਲ, ਜੋ ਕਿ ਰਾਜ ਸਭਾ ਦੇ ਐਮਪੀ ਹਨ, ਤੇ ਵੱਡੇ ਭਰਾ ਰਮੇਸ਼ ਜੀ, ਉਹ ਪੂਰੇ ਪਰਿਵਾਰ ਨੂੰ ਸੰਭਾਲਦੇ ਆ। ਉਹਨਾਂ ਸਭ ਨੇ ਹੋਣਾ ਸੀਗਾ ਇੱਥੇ, ਤੇ ਉਹਨਾਂ ਦੇ ਬੇਟੇ ਵੀ ਆਏ ਹੋਏ ਹੈਗੇ। ਤੇ ਐਸੀ ਸ਼ਖਸੀਅਤ ਦਾ ਚਲਾ ਜਾਣਾ ਬੜਾ ਹੀ ਮੁਸ਼ਕਲ ਹੈ। ਅਸੀਂ ਪਾਰਟੀਆਂ 'ਚ ਇਕੱਠੇ ਬੈਠਿਆ ਕਰਦੇ ਸੀਗੇ, ਤੇ ਉਹਨਾਂ ਨੇ ਜਿਸ ਪ੍ਰੇਮ ਨਾਲ ਮਿਸਿਸ ਰੇਸ਼ਮ ਕੌਰ ਨੇ ਮਿਲਣਾ, ਉਹ ਬੜਾ ਹੀ ਚੇਤੇ ਕਰਨ ਵਾਲਾ ਹੈ। ਤੇ ਹਮੇ
ਬਹੁਤ ਦੁੱਖ ਦੀ ਗੱਲ ਹੈ ਕਿ ਪੰਜਾਬੀ ਦੇ ਸਾਡੇ ਉੱਘੇ ਗਾਇਕ, ਰਾਜ ਗਾਇਕ, ਸਾਬਕਾ ਮੈਂਬਰ ਪਾਰਲੀਮੈਂਟ ਔਰ ਮੇਰੇ ਬਹੁਤ ਪਿਆਰੇ ਸਾਥੀ ਹੰਸਰਾਜ ਹੰਸ ਜੀ ਦੇ ਜੀਵਨ ਸਾਥੀ ਸਤਿਕਾਰਯੋਗ ਭੈਣ ਜੀ ਰੇਸ਼ਮ ਕੌਰ ਜੀ ਅਕਾਲ ਚਲਾਣਾ ਕਰ ਗਏ। ਔਰ ਮੈਂ ਸਮਝਦਾ ਕਿ ਸਾਰੇ ਹੀ ਹੰਸ ਪਰਿਵਾਰ ਵਾਸਤੇ ਬਹੁਤ ਵੱਡਾ ਸਦਮਾ, ਬੜਾ ਅਕਹਿ ਤੇ ਅਸਹਿ ਵਿਛੋੜਾ। ਉਮਰ ਦੇ ਇਸ ਪੜਾਅ ਤੇ ਜੀਵਨ ਸਾਥੀ ਦਾ ਚਲੇ ਜਾਣਾ ਔਰ ਉਸ ਨੇਕ ਰੂਹ ਦਾ ਚਲੇ ਜਾਣਾ ਜਿਹਦਾ ਹੰਸ ਭਾਜੀ ਦੇ ਜੀਵਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਬੜੀ ਵੱਡੀ ਤਪੱਸਿਆ, ਬੜੀ ਵੱਡੀ ਘਾਲਣਾ। ਔਰ ਇਸ ਉਮਰ ਦੇ ਵਿੱਚ ਬੱਚਿਆਂ ਦੇ ਸਿਰ ਤੋਂ ਮਾਂ ਦਾ ਚਲੇ ਜਾਣਾ, ਇਹ ਸਾਰੇ ਹੀ ਜਿਹੜੇ ਵਿਛੋੜੇ ਆ ਬਹੁਤ ਵੱਡੇ ਸਦਮੇ, ਔਰ ਉਸ ਮਾਲਕ ਦੇ ਹੁਕਮ ਦੇ ਵਿੱਚ ਹੈ। ਸੋ ਮੇਰੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਪਰਮਾਤਮਾ ਸਾਰੇ ਹੰਸ ਪਰਿਵਾਰ ਨੂੰ ਹੌਸਲਾ ਦੇਵੇ ਔਰ ਸਾਡੇ ਭੈਣ ਜੀ ਨੂੰ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਬਹੁਤ ਵੱਡਾ ਦੁੱਖ।
ਜੀ।
ਅੱਜ ਬਹੁਤ ਹੀ ਦੁੱਖ ਦੀ ਘੜੀ ਹੈ।
Hans Raj Hans ਜੀ ਸਾਡੇ ਪੰਜਾਬ ਦੇ ਮਹਾਨ ਗਾਇਕ, ਰਾਜ ਗਾਇਕ, ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ, ਮੈਂਬਰ ਪਾਰਲੀਮੈਂਟ ਰਹੇ ਆ। ਅੱਜ ਉਹਨਾਂ ਨੂੰ ਬਹੁਤ ਵੱਡੀ ਘਾਟ ਪਈ ਹੈ। ਉਹਨਾਂ ਜੀਵਨ ਸਾਥੀ ਸਾਡੀ ਭੈਣ ਰੇਸ਼ਮ ਕੌਰ ਜੀ ਅਲਵਿਦਾ ਕਹਿ ਗਏ ਆ। ਅਸੀਂ ਉਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਇਕੱਤਰ ਹੋਏ ਆ ਔਰ ਅੱਜ ਬਹੁਤ ਵੱਡੀ ਘਾਟ ਹੈ। ਜੀਵਨ ਸਾਥੀ ਦੇ ਚਲੇ ਜਾਣਾ ਕਿਸੇ ਵੀ ਇਨਸਾਨ ਦੇ ਲਈ ਬਹੁਤ ਵੱਡੀ ਦੁੱਖ ਦੀ ਘੜੀ ਹੁੰਦਾ ਵਾ। ਦੋਨੋਂ ਬੇਟੇ ਬਹੁਤ ਹੀ ਨੇਕ ਹੈ ਔਰ ਬਹੁਤ ਵੱਡਾ ਗਾਇਕੀ ਦੇ ਵਿੱਚ ਉਹਨਾਂ ਦਾ ਸਥਾਨ ਹੈ ਔਰ ਮੈਂ ਮਹਿਸੂਸ ਕਰਦਾ ਕਿ ਉਹਦੇ ਵਿੱਚ ਜਿਹੜੀ ਤਾਕਤ ਸੀ, ਪ੍ਰੇਰਨਾ ਸੀ, ਉਹ ਸਾਡੀ ਭੈਣ ਰੇਸ਼ਮ ਕੌਰ ਸੀ। ਅੱਜ ਪਰਿਵਾਰ ਨੂੰ ਬਹੁਤ ਵੱਡੀ ਘਾਟ ਪਈ ਹੈ। ਅਸੀਂ ਈਸ਼ਵਰ ਅੱਗੇ ਦੁਆ ਕਰਾਂਗੇ ਕਿ ਇਸ ਦਿਵੰਗਤ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਔਰ ਪਿੱਛੇ ਹੰਸ ਭਾਜੀ ਨੂੰ ਜਿਹੜੀ ਘਾਟ ਪਈ ਹੈ, ਉਹ ਸਹਿਣ ਕਰਨ ਦੀ ਸ਼ਕਤੀ ਦੇਵੇ।